ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲੈ ਕੇ ਆਏ ਦੋ ਸੇਲ ਵਾਲੇ ਜਾਨਵਰ। ਜਿਹੜੇ ਸੱਜਣ ਮਿੱਤਰ ਕਹਿ ਦਿੰਦੇ ਆ ਵੀ ਅਸੀਂ ਨੁਕਰੇ ਬੱਚੇ ਰੱਖਣੇ ਆ, ਉਹਨਾਂ ਲਈ ਆਪਾਂ ਲੈ ਕੇ ਆਏ ਨਵੀਂ ਉਮਰ ਦੀ ਨੁਕਰੀ ਬਛੇਰੀ। ਤੇ ਜਿਹੜੇ ਮੇਰੇ ਵੀਰ ਚਾਲਾਂ ਵਗੈਰਾ, ਸਵਾਰੀ ਵਗੈਰਾ ਦੇ ਸ਼ੌਕੀਨ ਹੈ, ਉਹਨਾਂ ਲਈ ਆਪਾਂ ਲੈ ਕੇ ਆਏ ਅਰੇਬੀਆ ਚਾਲ ਵਾਲੀ ਮਿੱਤਰੋ ਮਾਰਵਾੜੀ ਘੋੜੀ। ਤੇ ਇੱਕ ਗੱਲ ਹੋਰ ਮਿੱਤਰੋ, ਜੇ ਕਿਸੇ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਮਿੱਤਰੋ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਮਿੱਤਰੋ, ਸਾਡੇ ਚੈਨਲ ਤੇ ਜਿਹੜੀ ਵੀਡੀਓ ਪਾਈ ਜਾਂਦੀ ਹੈ, ਇਹਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਵੀਡੀਓ ਮਿੱਤਰੋ ਫ੍ਰੀ ਚ ਕੀਤੀ ਜਾਂਦੀ ਹੈਗੀ। ਤਾਂ ਜੇ ਕਿਸੇ ਨੇ ਆਪ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਓ ਸੰਪਰਕ। ਆਜੋ ਮਿੱਤਰੋ, ਹੁਣ ਤੁਹਾਨੂੰ ਆਪਾਂ ਦਿੰਦੇ ਹਾਂ ਜਾਨਵਰਾਂ ਦੀ ਵਗੈਰਾ ਦੀ ਡਿਟੇਲ।
ਤਾਂ ਪਹਿਲਾ ਜਾਨਵਰ ਆ ਮਿੱਤਰੋ ਆਪਣੇ ਕੋਲੇ ਆਹ ਨੈਚੁਰਲੀ ਸਪੌਟਲੈਸ ਨੁਕਰੀ ਬਛੇਰੀ। ਇਹ ਮਿੱਤਰੋ ਤੁਸੀਂ ਹੱਡਾਂ ਪੈਰਾਂ ਨੂੰ ਦੇਖ ਕੇ ਚੈੱਕ ਕਰ ਹੀ ਸਕਦੇ, ਫੋਟੋ ਵਗੈਰਾ ਨੂੰ ਦੇਖ ਕੇ ਜਿਹੜੀ ਬਛੇਰੀ ਦੀ ਗਰੋਥ ਹੈ ਮਿੱਤਰੋ, ਉਹ ਬਹੁਤ ਚੰਗੀ ਹੋਈ ਹੈ। ਤੇ ਆਉਣ ਵਾਲੇ ਟਾਈਮ 'ਚ ਮਿੱਤਰੋ ਇਹਨੇ ਜਿਹੜਾ ਬਹੁਤ ਚੰਗੀ ਘੋੜੀ ਬਣਨਾ ਗਾ। ਤੇ ਮਿੱਤਰੋ ਨੈਚੁਰਲੀ ਸਪੌਟਲੈਸ ਹੈਗੀ, ਬਹੁਤ ਚੰਗੀ ਬਲੱਡ ਲਾਈਨ 'ਚੋਂ ਆ। ਇੱਕ ਵਾਰ ਤੁਸੀਂ ਫੋਟੋ ਵੀਡੀਓ ਦੇਖ ਕੇ ਚੈੱਕ ਕਰੋ, ਪਿੱਠ ਪੁੜੇ ਤੋਂ ਚੰਗੀ ਹੈਗੀ ਘੋੜੀ। ਤੇ ਆਉਣ ਵਾਲੇ ਟਾਈਮ 'ਚ ਮਿੱਤਰੋ ਇਹਨੇ ਬਹੁਤ ਚੰਗੀ ਘੋੜੀ ਬਣਨਾ ਗਾ। ਅੱਗੇ ਮਿੱਤਰੋ ਆਪਾਂ ਤੁਹਾਨੂੰ ਇਹਦੀ ਡਿਟੇਲ ਵਗੈਰਾ ਵੀ ਦਿੰਦੇ ਹਾਂ ਸਾਰੀ। ਇਹ ਜਿਹੜੀ ਬਛੇਰੀ ਹੈ ਮਿੱਤਰੋ, ਇਹਦੀ 20 ਮਹੀਨੇ ਉਮਰ ਹੋ ਚੱਲੀ ਹੈਗੀ। 59 ਇੰਚ ਪਲੱਸ ਮਿੱਤਰੋ ਇਹ ਹਾਈਟ ਕਰ ਚੁੱਕੀ ਹੈਗੀ। ਆਉਣ ਵਾਲੇ ਟਾਈਮ 'ਚ ਮਿੱਤਰੋ ਇਹਨੇ ਬਹੁਤ ਚੰਗੀ ਘੋੜੀ ਬਣਨਾ ਗਾ। ਤੇ ਮਿੱਤਰੋ ਇਹ ਜਿਹੜੀ ਹਾਥੀ ਘੋੜੇ ਦੀ ਪੋਤੀ ਹੈਗੀ, ਇਹਦਾ ਜਿਹੜਾ ਬਾਪ ਆ ਮਿੱਤਰੋ ਉਹ ਚੰਗਾ 67 68 ਇੰਚ ਦਾ ਨੁਕਰਾ ਘੋੜਾ ਗਾ। ਤੇ ਇਹਦੀ ਮਾਂ ਵੀ ਮਿੱਤਰੋ ਬਹੁਤ ਚੰਗੀ ਘੋੜੀ ਹੈਗੀ। ਇਹ ਜਿਹੜੀ ਬਛੇਰੀ ਹੈ ਮਿੱਤਰੋ, ਇਹ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲੇ ਆ, ਜਿਨ੍ਹਾਂ ਕੋਲੇ ਮਿੱਤਰੋ ਬਾਦਸ਼ਾਹ ਘੋੜਾ ਗਾ, 4 ਵਾਰ ਦਾ ਚੈਂਪੀਅਨ। ਉਹਦੀ ਫੋਟੋ ਵੀ ਮਿੱਤਰੋ ਆਪਾਂ ਵਿੱਚ ਵੀਡੀਓ ਦੇ ਲਾ ਦਾਂਗੇ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਤਾਂ ਮਿੱਤਰੋ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜਿਹਦਾ ਮੁੱਲ ਵੀ ਮਿੱਤਰੋ ਮਾਲਕ ਵੀਰ ਕਹਿੰਦੇ ਅਸੀਂ ਫੋਨ ਵਗੈਰਾ ਤੇ ਦੱਸਾਂਗੇ, ਪਰ ਮਿੱਤਰੋ ਤੁਹਾਨੂੰ ਇਹ ਜਾਇਜ਼ ਮੁੱਲ 'ਚ ਹੀ ਮਿਲ ਜੂਗੀ ਬਛੇਰੀ। ਦੂਜਾ ਜਾਨਵਰ ਆ ਮਿੱਤਰੋ ਆਪਣੇ ਕੋਲੇ ਪੂਰੇ ਫੁੱਲ ਸ਼ੌਂਕੀ ਬੰਦਿਆਂ ਦੇ ਲਈ, ਜਿਹੜੇ ਸਵਾਰੀ ਦੇ ਬਹੁਤ ਸ਼ੌਂਕੀ ਬੰਦੇ ਆ ਉਹਨਾਂ ਲਈ ਆ ਮਿੱਤਰੋ ਆਪਣੇ ਕੋਲੇ ਦੇਵਲੀ ਬਲੱਡ ਲਾਈਨ ਦੀ ਮਾਰਵਾੜੀ ਘੋੜੀ। ਮਿੱਤਰੋ ਬਹੁਤ ਚੰਗੀ ਬਲੱਡ ਲਾਈਨ 'ਚੋਂ ਆ। ਤੇ ਜਿਹੜੇ ਮੇਰੇ ਵੀਰ ਚਾਲ ਵਗੈਰਾ, ਅਰੇਬੀਆ ਚਾਲ ਵਗੈਰਾ ਦੇ ਸ਼ੌਂਕੀ ਆ, ਉਹ ਵੀਰਾਂ ਲਈ ਤਾਂ ਮਿੱਤਰੋ ਇਹ ਨਿਰਾ ਤੋਹਫਾ ਹੈਗੀ। ਬਾਕੀ ਤੁਸੀਂ ਫੋਟੋਆਂ ਵੀਡੀਓ 'ਚ ਦੇਖ ਕੇ ਇੱਕ ਵਾਰ ਮਿੱਤਰੋ ਕੱਦ ਕਾਠ ਵਗੈਰਾ ਚੈੱਕ ਕਰੋ ਘੋੜੀ ਦਾ। ਵੀਡੀਓ ਵਗੈਰਾ 'ਚ ਦੇਖ ਕੇ ਮਿੱਤਰੋ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਬਹੁਤ ਚੰਗੀ ਘੋੜੀ ਹੈਗੀ। ਤੇ ਮਿੱਤਰੋ ਸਵਾਰੀ ਸਬੂਰੀ ਨੂੰ ਮਿੱਤਰੋ ਇਹ ਬਹੁਤ ਠੰਡੇ ਸੁਭਾਅ ਦੀ ਘੋੜੀ ਆ। ਤੇ ਮਿੱਤਰੋ ਬਰੀਡਰ ਘੋੜੀ ਹੈਗੀ। ਤੇ ਇਹ ਮਿੱਤਰੋ 61 ਇੰਚ ਹਾਈਟ ਕਰ ਚੁੱਕੀ ਹੈਗੀ। ਮੌਕੇ ਦੀ ਖਾਲੀ ਹੈ ਮਿੱਤਰੋ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਇਹ ਘੋੜੀ ਵੀ ਮਿੱਤਰੋ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲ ਹੀ ਆ। ਇਹਦਾ ਵੀ ਰੇਟ ਮਿੱਤਰੋ ਮਾਲਕ ਵੀਰ ਤੁਹਾਨੂੰ ਆਪ ਫੋਨ ਤੇ ਹੀ ਦੱਸਣਗੇ, ਪਰ ਤੁਹਾਨੂੰ ਮਿੱਤਰੋ ਹਿੰਟ ਦੇ ਦਿੰਦੇ ਆ, ਬਹੁਤ ਜਾਇਜ਼ ਰੇਟ 'ਚ ਬਣਨ ਵਾਲੀ ਘੋੜੀ ਹੈ ਮਿੱਤਰੋ। ਲੋਕ ਡਰ ਜਾਂਦੇ ਵੀ ਮੁੱਲ ਨਹੀਂ ਦੱਸਿਆ, ਵੀ ਕਦੇ ਜ਼ਿਆਦਾ ਨਾ ਮੰਗ ਲਏ, ਤਾਂ ਮਿੱਤਰੋ ਮੁੱਲ ਬਹੁਤ ਜਾਇਜ਼ ਮੰਗਿਆ ਹੋਇਆ ਹੈਗਾ। ਇਹ ਕਿਸੇ ਮਿੱਤਰੋ ਉਹਦੀ ਵਪਾਰ ਲਾਈਨ ਵਗੈਰਾ ਹੋਰ ਚੀਜ਼ਾਂ ਕਰਕੇ ਵੀਡੀਓ 'ਚ ਰੇਟ ਨਹੀਂ ਦੱਸਿਆ ਜਾਂਦਾ, ਪਰ ਮਿੱਤਰੋ ਤੁਹਾਨੂੰ ਜਾਇਜ਼ ਰੇਟ 'ਚ ਮਿਲ ਜੂਗੀ ਇਹ ਘੋੜੀ। ਜੇ ਕਿਸੇ ਨੇ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਮਿੱਤਰੋ।
ਹਾਂਜੀ ਮਿੱਤਰੋ, ਆਪਦੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿੱਤਰੋ, ਸਾਡਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ। ਤੇ ਜਿਹੜੀ ਵੀ ਆ ਜਾਨਵਰ ਦੀ ਮਿੱਤਰੋ ਸਾਡੇ ਚੈਨਲ ਤੇ ਐਡ ਕੀਤੀ ਜਾਂਦੀ ਹੈ, ਉਹ ਜਾਨਵਰ ਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਐਡ ਫ੍ਰੀ ਵਿੱਚ ਕੀਤੀ ਜਾਂਦੀ ਹੈ। ਧੰਨਵਾਦ ਮਿੱਤਰੋ।